ਲਓ ਜੀ ਸੱਜਣੋ, ਆਪਾਂ ਤੁਹਾਡੇ ਵਾਸਤੇ ਟਰੈਕਟਰ ਨਹੀਂ, ਇੱਕ ਤੋਹਫਾ ਲਿਆਂਦਾ, ਜਿਹੜਾ ਜ਼ਿਮੀਂਦਾਰ ਦੇ ਹੱਕ ਨੂੰ ਤੇ ਹਰੇਕ ਕੰਮ ਨੂੰ ਸਭ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਆਸ਼ੇ ਵਾਲੇ ਪਹਿਲਾਂ ਵੀ ਪਾਉਂਦੇ ਆ, ਛੋਟੇ ਤੋਂ ਲੈ ਕੇ ਵੱਡੇ ਟਰੈਕਟਰ ਤੱਕ। ਤੇ ਵੀਰ ਟਰੈਕਟਰ ਲੈ ਕੇ ਆਇਆ ਹੈਗਾ ਸਰਦੂਲੇ ਵਾਲੇ ਤੋਂ, ਸਰਦੂਲਗੜ੍ਹ ਸ਼ਹਿਰ ਦੇ ਵਿੱਚੋਂ। ਫਸਟ ਓਨਰ ਆ ਤੇ ਨੰਬਰ ਆ ਪੰਜਾਬ ਪੀ ਬੀ ਇਕੱਤੀ, ਇੱਕੀ ਮਾਡਲ ਆ। ਰੇਟ ਲਿਖਿਆ ਇਹਨੇ ਪੰਜ ਨੱਬੇ। ਟਰੈਕਟਰ ਦੇ ਜ਼ੋਰ ਦੇ ਤੇ ਟਰੈਕਟਰ ਦੇ ਕੀਮਤ ਦੇ ਮੁਕਾਬਲੇ ਰੇਟ ਕੋਈ ਬਾਈ ਨੇ ਬਾਹਲਾ ਨਹੀਂ ਲਿਖਿਆ। ਫਾਈਵ ਸਟਾਰ ਟਰੈਕਟਰ ਆ, ਪੰਜ ਸੌ ਸਤਵੰਜਾ। ਦੇਖੋ ਜੀ ਸਟਾਰ ਕਿੱਡੇ ਸੋਹਣੇ ਆ ਟਰੈਕਟਰ ਦੇ। ਟਰੈਕਟਰ ਸਮਿਆ ਹੋਇਆ ਟਰੈਕਟਰ ਆ ਜਮਾ। ਇਹ ਤਾਂ ਠੀਕ ਆ, ਜ਼ਿਮੀਂਦਾਰ ਭਰਾ ਲਿਆਇਆ ਹੈਗਾ, ਧੋਤਾ ਵੀ ਨਹੀਂ, ਪਰ ਟਰੈਕਟਰ ਦੀ ਚਮਕ ਦੇਖੋ ਤੁਸੀਂ, ਵੱਡੀ ਗੱਲ ਇਹ ਆ। ਤੇ ਬਾਕੀ ਦੋਸਤੋ, ਤੁਹਾਨੂੰ ਪਿੱਛੇ ਤੋਂ ਟਰੈਕਟਰ ਦਿਖਾਉਣੇ ਆ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ, ਜਿਹੜਾ ਬਾਈ ਟਰੈਕਟਰ ਲੈ ਕੇ ਆਇਆ ਹੈਗਾ। ਦੇਖੋ ਜੀ, ਬਾਈ ਨੇ ਕੱਲਾ ਹੁੱਕ ਤੋਂ ਹੀ ਕੰਮ ਲਿਆ, ਹੋਰ ਤਾਂ ਕੋਈ ਟਾਪ ਲਿੰਕ ਵਗੈਰਾ ਤਾਂ ਵਰਤੀ ਨਹੀਂ। ਜਮਾ ਓਕੇ ਦੀ ਰਿਪੋਰਟ ਆ ਜੀ ਟਰੈਕਟਰ। ਹਾਂ ਜੀ, ਹਾਂ ਵੀਰੇ, ਆਈ ਵੀਰੇ, ਕਿੰਨੇ ਘੰਟੇ ਚੱਲਿਆ ਬਾਈ ਟਰੈਕਟਰ?
ਇਹਦਾ ਮੈਂ ਦਿਖਾ ਦਵਾਂ ਮਾੜਾ ਮੀਟਰ ਤੇ।
ਇੱਕ ਸੌ ਪਚੱਤਰ,
ਆਹ ਇੱਕ ਸੌ ਪਝੱਤਰ ਪੁਆਇੰਟ ਪੰਜ, ਇੱਕ ਪੁਆਇੰਟ ਪੰਜ।
ਸਤਾਰਾਂ ਸੌ ਇਕਵੰਜਾ ਘੰਟਾ ਚੱਲਿਆ ਹਨਾ, ਸਤਾਰਾਂ ਸੌ ਇਕਵੰਜਾ ਘੰਟਾ ਚੱਲਿਆ ਦੋ ਸਾਲਾਂ 'ਚ ਦੋਸਤੋ। ਤੇ ਪਰ ਟਰੈਕਟਰਾਂ ਨੂੰ ਇਹਨਾਂ ਨੂੰ ਕੁਝ ਨਹੀਂ ਹੁੰਦਾ ਘੰਟੇ, ਚਾਹੇ ਉਹ ਸਤਾਰਾਂ ਸੌ ਚੱਲੇ ਹੋਣ, ਚਾਹੇ ਸਤਾਰਾਂ ਹਜ਼ਾਰ ਚੱਲੇ ਹੋਣ। ਤੇ ਵੈਸੇ ਵੀ ਆਸ਼ੇ ਵਾਲਿਆਂ ਦਾ ਤਾਂ ਪਹਿਲਾਂ ਤੋਂ ਰਿਕਾਰਡ ਆ, ਕਹਿੰਦੇ ਚਾਰ ਸੌ ਪਚਾਸੀ ਮਗਰ ਕੇ ਐਸ ਵਾਲੀ ਮਸ਼ੀਨ ਨਹੀਂ ਦਿੰਦੇ ਹੁੰਦੇ ਸੀ। ਕਹਿੰਦੇ ਬਈ ਇਹਦੇ ਨਾਲ ਜਾਊਂਗੀ ਤੇ ਮਸ਼ੀਨ ਦੀ ਕੋਈ ਗਾਰੰਟੀ ਨਹੀਂ। ਤੇ ਆਹ ਟਰੈਕਟਰ ਕੋਈ ਮੁੰਡਾ ਗੋਲ ਮਟੋਲ ਜਾ ਤੇ ਬਾਈ ਲੈ ਕੇ ਆਇਆ। ਤੇ ਬਾਈ ਕੀ ਡਿਮਾਂਡ ਆ ਇੱਥੋਂ ਇਦੋਂ ਥੱਲੇ ਕਿੰਨਾ ਕੁ ਕਰ ਦੇਗਾ ਰੇਟ ਜਾਇਜ਼ ਜਾਇਜ਼?
ਇਹਨੂੰ ਥੱਲੇ ਬਈ ਕਰ ਦਾਂਗੇ ਪੁੱਛ ਕੇ ਮਾਲਕ ਨੂੰ, ਜਿਹੜਾ ਰੈਡੀ ਆ ਪੁੱਛ ਕੇ ਕਰ ਦਾਂਗੇ।
ਅੱਛਾ, ਰੈਡੀ ਨਾਲ ਗੱਲ ਕਰ ਲਈਏ।
ਹਾਂ, ਪੰਜ ਨੱਬੇ ਰੇਟ ਲਾਇਆ।
ਤੇ ਇੱਕ ਵਾਰੀ ਤੇਰਾ ਨੰਬਰ ਬੋਲ ਦੇ, ਜੇ ਕੋਈ ਗੱਲ ਕਰਨੀ ਉਹ ਬੰਦਾ ਕਰ ਲਓ।
ਚੁਰਾਨਵੇਂ ਸੱਤ ਸੌ ਛਿਆਸੀ, ਚੁਰਾਨਵੇਂ ਸੱਤ ਸੌ ਛਿਆਸੀ ਤਰੇਹਠ ਅੱਠ ਸੌ ਪੰਜਾਹ, ਇੱਕ ਚੁਰਾਨਵੇਂ ਛੇ ਸੌ ਇਕਤਾਲੀ ਤਰਵੰਜਾ ਨੌ ਸੌ ਤੇਰਾਂ।
ਤਰਾਨਵੇਂ ਚੁਰਾਨਵੇਂ ਸੱਤ ਸੌ ਛਿਆਸੀ ਤਰੇਹਠ ਅੱਠ ਸੌ ਪੰਜਾਹ, ਚੁਰਾਨਵੇਂ ਛੇ ਸੌ ਇਕਤਾਲੀ ਤਰਵੰਜਾ ਨੌ ਸੌ ਤੇਰਾਂ। ਨਾਂ ਕੀ ਹੈ ਬਾਈ ਤੇਰਾ?
ਗਿਆਈ ਬਾਠ, ਗਿਆਈ ਬਾਠ।
ਹੈਵੀ ਬਾਠ ਦਾ ਵੀ ਮੱਖਣ ਬਾਠ ਦਾ ਵੀ। ਆ ਦੋਨੇ ਨੰਬਰ ਬੋਲਤੇ ਮੁੰਡੇ ਨੇ, ਆਪਦਾ ਬੋਲਤਾ ਨਾਲੇ ਆਪਦੇ ਡੈਡੀ ਦਾ ਬੋਲਤਾ।
ਮਾਡਲ ਦੋ ਹਜ਼ਾਰ ਇੱਕੀ ਆ।
ਇਹ ਇੱਕੀ ਮਾਡਲ ਟਰੈਕਟਰ ਆ। ਤੇ ਟਰੈਕਟਰ ਦੋਸਤੋ ਕੀ ਕਹਿਣੇ ਆ ਟਰੈਕਟਰ ਦੇ, ਜਿਵੇਂ ਕਿ ਕਹਿ ਦਿੰਦੇ, ਅਗਲਾ ਕਹਿ ਦਿੰਦਾ ਛੱਤੀ ਤੀਹ ਆ, ਅੱਠ ਸੌ ਪਚਵੰਜਾ ਹਨਾ, ਜਿਵੇਂ ਕਹਿੰਦੇ ਵੀ ਬਾਹਲੇ ਤਕੜੇ ਕਿਸਾਨ ਦੇ ਪੁੱਤ ਆ, ਤੇ ਇਹ ਵੀ ਉਹਨਾਂ ਤੋਂ ਪਿੱਛੇ ਨਹੀਂ ਹਟਦਾ ਦੋਸਤੋ, ਇਹ ਅੱਗੇ ਜਾਊਗਾ। ਤੇ ਵੈਸੇ ਟਰੈਕਟਰ ਘੱਟ ਕੀਮਤ ਦਾ ਤੇ ਵੱਧ ਕੰਮ ਵਾਸਤੇ ਜੇ ਕਿਸੇ ਜ਼ਿਮੀਂਦਾਰ ਨੇ ਲੈਣਾ ਹੋਵੇ, ਨਵਾਂ ਟਰੈਕਟਰ ਆ ਦੋਸਤੋ। ਜੇ ਸਵਰਾਜ ਜਾਂ ਛੱਤੀ ਤੀਹ ਹੋਵੇ, ਇੱਥੋਂ ਇਹਦਾ ਘੱਟੋ ਘੱਟ ਸੱਤ, ਸਾਢੇ ਸੱਤ ਜਾਂ ਅੱਠ ਦੇ ਘਰਾਂ 'ਚ ਰੇਟ ਹੋਵੇ। ਤੇ ਟਰੈਕਟਰ ਇਹ ਫੋਰ ਬਾਈ ਫੋਰ ਵੀ ਹੋ ਜੂਗਾ ਦੋਸਤੋ, ਥੱਲੇ ਇਹਦੇ ਆਪਸ਼ਨ ਦਿੱਤਾ ਹੋਇਆ ਹੈਗਾ ਤੇ ਪਾਵਰ ਹੈਗਾ ਗਾ, ਸੱਠ ਹਾਰਸ ਪਾਵਰ ਟਰੈਕਟਰ ਆ। ਲਓ ਜੀ, ਧੰਨਵਾਦ ਦੋਸਤੋ।